ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਆਪਾਂ New Malerkotla Beej Store Bhawanigarh ਤੋਂ, ਤੇ ਅੱਜ ਆਪਾਂ ਆਏ ਸੀ ਇੱਕ ਫੀਲਡ ਤਰਬੂਜ਼ ਦੀ ਤੇ, ਜਿੱਥੇ ਆਪਣੇ ਕੋਲੋਂ ਵਰਾਇਟੀ ਲੱਗੀ ਹੋਈ ਆ ਜੈਨਿਥ ਕੰਪਨੀ ਦੀ ਵਿਕਟਰ ਵਰਾਇਟੀ। ਤੇ ਆਹ ਤੁਹਾਨੂੰ ਅਸੀਂ ਸਾਈਜ਼ ਦਿਖਾ ਰਹੇ ਹਾਂ ਫਰੂਟ ਦਾ। ਫਰੂਟ ਦਾ ਸਾਈਜ਼ ਬਹੁਤ ਵਧੀਆ ਤੇ ਫਰੂਟ ਦਾ ਕਲਰ ਬਹੁਤ ਪਿਆਰਾ ਤੇ ਅੰਦਰੋਂ ਲਾਲ ਬਹੁਤ ਜ਼ਿਆਦਾ, ਮਿੱਠਾ ਬਹੁਤ ਜ਼ਿਆਦਾ। ਇਹ ਵਰਾਇਟੀ ਹੈਗੀ ਹੈ ਜੀ ਜੈਨਿਥ ਕੰਪਨੀ ਦੀ ਵਿਕਟਰ ਵਰਾਇਟੀ। ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਫਰੂਟ ਦਾ ਝਾੜ ਬਹੁਤ ਜ਼ਿਆਦਾ ਹੈ। ਅੱਜ ਦੂਸਰੀ ਤੜਾਈ ਹੋ ਰਹੀ ਹੈ ਫਰੂਟ ਦੀ। ਦੂਸਰੀ ਤੜਾਈ ਦੇ ਵਿੱਚ ਤੁਸੀਂ ਦੇਖ ਰਹੇ ਹੋ, ਦੋ ਤੜਾਈਆਂ ਤੋਂ ਬਾਅਦ ਵੀ ਫਰੂਟ ਹਜੇ ਬੈਲੈਂਸ ਪਿਆ। ਤੇ ਆਹ ਵੀਡੀਓ ਦੇਖੋ ਤੁਸੀਂ, ਤੇ ਇਧਰੋਂ ਤੜਾਈ ਹੋ ਰਹੀ ਹੈ, ਹਜੇ ਹੋਈ ਨਹੀਂ। ਤੇ ਤੁਸੀਂ ਫਰੂਟਿੰਗ ਦੇਖੋ, ਬਹੁਤ ਜ਼ਿਆਦਾ ਫਰੂਟਿੰਗ ਹੈ, ਨੀਅਰ ਅਬਾਊਟ ਬਿਲਕੁਲ ਨੇੜੇ ਨੇੜੇ ਫਰੂਟ ਪਿਆ। ਫਰੂਟ ਬਹੁਤ ਜ਼ਿਆਦਾ ਹੈ। ਫਾਰਮਰ ਤੋਂ ਅਸੀਂ ਪੁੱਛਿਆ ਵੀ ਫਰੂਟ ਤੁਹਾਨੂੰ ਕਿਵੇਂ ਲੱਗਦਾ, ਕਹਿੰਦਾ ਬਹੁਤ ਜ਼ਿਆਦਾ ਫਰੂਟ ਹੈ ਤੇ ਸਾਈਜ਼ ਵੀ ਵਧੀਆ ਬਣਿਆ ਹੋਇਆ ਸਾਰਾ, ਕੋਈ ਐ ਨਹੀਂ ਹੈਗਾ ਵੀ ਛੋਟਾ ਫਰੂਟ ਹੈ, ਸਾਰਾ ਸਾਈਜ਼ ਵਧੀਆ ਬਣਿਆ ਹੋਇਆ। ਤਕਰੀਬਨ ਚਾਰ ਕਿੱਲੋ ਤੋਂ ਲੈ ਕੇ ਜੋ ਫਰੂਟ ਹੈ, ਸਾਢੇ ਤਿੰਨ ਕਿੱਲੋ ਤੋਂ ਲੈ ਕੇ ਪੰਜ ਕਿੱਲੋ ਤੱਕ ਫਰੂਟ ਹੈ। ਫਰੂਟ ਦਾ ਸਾਈਜ਼, ਕਲਰ ਬਹੁਤ ਹੀ ਜ਼ਿਆਦਾ ਵਧੀਆ। ਤੇ ਤੁਸੀਂ ਦੇਖ ਰਹੇ ਹੋ ਫਰੂਟਿੰਗ, ਤੇ ਉਧਰ ਤੜਾਈ ਚੱਲ ਰਹੀ ਹੈ ਦੂਸਰੇ ਪਾਸੇ, ਆ ਤੜਾਈ ਚੱਲ ਰਹੀ ਹੈ। ਦੇਖੋ ਤੁਸੀਂ ਫਰੂਟ ਦਾ ਸਾਈਜ਼ ਵਧੀਆ, ਲੇਬਰ ਤੋੜਨ ਲੱਗੀ ਹੋਈ ਆ। ਜਿਸ ਤਰ੍ਹਾਂ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਕਿਸਾਨ ਨੂੰ ਵੱਧ ਤੋਂ ਵੱਧ ਝਾੜ ਮਿਲੇ, ਵੱਧ ਤੋਂ ਵੱਧ ਮੁਨਾਫਾ ਮਿਲੇ, ਵਧੀਆ ਵਰਾਇਟੀ ਹੋਵੇ, ਤੇ ਅਸੀਂ ਇਹੀ ਚੀਜ਼ ਨੂੰ ਪ੍ਰੈਫਰ ਕਰਦੇ ਹਾਂ। ਜਦੋਂ ਚੀਜ਼ ਵਧੀਆ ਨਿਕਲਦੀ ਹੈ, ਤੇ ਬਾਈਆਂ ਨੇ ਕਹਿੰਦਾ ਹੋਇਆ, ਕਹਿੰਦਾ ਚਾਰ ਬੈੱਡਾਂ ਤੋਂ ਅਸੀਂ ਗੱਡੀ ਤੋਂ ਵੱਧ ਮਾਲ ਤੋੜ ਲਿਆ। ਚਾਰ, ਸਿਰਫ ਚਾਰ ਬੈੱਡਾਂ ਤੋਂ ਗੱਡੀ ਤੋਂ ਵੱਧ ਮਾਲ ਤੋੜਿਆ ਕਹਿੰਦੇ ਪਰਸੋਂ ਜਿਹੜਾ ਤੋੜਿਆ ਇਹਨਾਂ ਨੇ। ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਫਰੂਟ ਹੈ, ਬਿਲਕੁਲ ਨੇੜੇ ਨੇੜੇ ਫਰੂਟ ਪਿਆ। ਬਹੁਤ ਹੀ ਸ਼ਾਨਦਾਰ ਵਰਾਇਟੀ ਆ। ਕਿਸਾਨ ਵੀਰਾਂ ਨੂੰ ਕਵਾਂਗੇ ਵੀ ਤੁਸੀਂ ਇਹ ਆਪਾਂ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ। ਆਪਾਂ New Malerkotla Beej Store Bhawanigarh ਤੋਂ, ਅਨਾਜ ਮੰਡੀ ਦੇ ਵਿੱਚ ਆਪਣੀ ਦੁਕਾਨ ਹੈ। ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਚਾਲੀ ਇਕਾਨਵੇਂ ਅੱਠ ਸੌ ਇਕੱਤੀ। ਤੇ ਦੇਖ ਹੀ ਰਹੇ ਹੋ ਤੁਸੀਂ ਜਿਸ ਤਰ੍ਹਾਂ ਫਰੂਟ ਹੈ ਵਧੀਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰ ਆਪਣੇ ਕਿਸਾਨ ਭਾਈ ਦਾ ਫਾਇਦਾ ਹੋ ਸਕੇ। ਤੇ ਤੁਸੀਂ ਖੁਦ ਦੇਖ ਲਓ ਫਰੂਟ ਦੀ ਵਰਾਇਟੀ, ਫਰੂਟ ਦਾ ਕਲਰ, ਫਰੂਟ ਦਾ ਸਾਈਜ਼ ਤੇ ਝਾੜ ਪੱਖੋਂ ਬਹੁਤ ਹੀ ਜ਼ਿਆਦਾ।